ਸਭਾ ਇੱਕ ਜਿਕੇ ਫਤੇ ਅਸੀਂ ਸਮਝੂਦਾ ਗੁਰਦੁਆਰਾ ਬਲੀ ਸਾਹਿਬ ਗਵਿੰਦਰਾਜ ਸਾਹਿਬ ਵਿਖੇ ਤੇ ਦਾਦਰੀਏ ਕਿ ਜਿੱਥੇ 450 ਸਾਲਾ ਸ਼ਟਾਪ ਦੀ ਨੂੰ ਲੈ ਕੇ ਜੋ ਕਾਫੀ ਵੱਡੇ ਪੱਧਰ ਦੇ ਉਤੇ ਸੰਗਤ ਗੁਰੂ ਘਰ ਵਿਖੇ ਨਤਕ ਹੋ ਰਹੀਆਂ ਤਾਂ ਉੱਥੇ ਹੀ ਗੁਰੂ ਘਰ ਦੇ ਲੰਗਰ ਵਿਖੇ ਕਿੰਨੇ ਤਰ੍ਹਾਂ ਦੀ ਜਿਹੜੀਆਂ ਸਬਜ਼ੀਆਂ ਤਿਆਰ ਹੋ ਰਹੀਆਂ ਨੇ ਜੋ ਸੰਗਤ ਆ ਰਹੀ ਆ ਉਹਨਾਂ ਵੱਲੋਂ ਲੰਗਰ ਪ੍ਰਸ਼ਾਦਾ ਛੱਕਿਆ ਜਾਣਾ ਹੈਗਾ ਤੇ ਕਿੰਨੇ ਤਰ੍ਹਾਂ ਦੀ ਸਬਜ਼ੀਆਂ ਜਿਹੜੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ ਤਾਂ ਅੱਜ ਤੁਹਾਨੂੰ ਅਸੀਂ ਉਹ ਵੀ ਜਾਣਕਾਰੀ ਦਿੰਨੇ ਆ ਤਾਂ ਕਿੰਨੇ ਕੁਇੰਟਲ ਜਿਹੜੀ ਸਬਜ਼ੀ ਤਿਆਰ ਹੁੰਦੀ ਆ ਤਾਂ ਉਹ ਵੀ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਇੱਥੇ ਸੇਵਾਦਾਰ ਜ਼ਰੂਰ ਮੌਜੂਦ ਹੈਗੇ ਨੇ ਜਿਹੜੇ ਕਿ ਇੱਥੇ ਹਲਵਾਈ ਦੀ ਸੇਵਾ ਕਹਿ ਸਕਦੇ ਆ ਗੁਰੂ ਘਰ ਵਿਖੇ ਕਰ ਰਹੇ ਨੇ ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ 450 ਸਾਲਾ ਸਟਾਫ ਦੀ ਨੂੰ ਲੈ ਕੇ ਜਿੱਥੇ ਕਿ ਸ਼ਰਮਣੀ ਕਮੇਟੀ ਵੱਲੋਂ ਕਾਫੀ ਵੱਡੇ ਪੱਧਰ ਦੇ ਉੱਤੇ ਸੇਵਾ ਨਿਭਾਈ ਜਾ ਰਹੀ ਆ ਤਾਂ ਉੱਥੇ ਸੰਗਤ ਵੀ ਕਾਫੀ ਵੱਡੇ ਪੱਧਰ ਤੇ ਪਹੁੰਚੀ ਆ ਤਾਂ ਸੰਗਤ ਨੂੰ ਜੋ ਲੰਗਰ ਛਕਾਉਣ ਵਾਸਤੇ ਕਿੰਨੇ ਤਰ੍ਹਾਂ ਦੀ ਜਿਹੜੀ ਸਬਜ਼ੀ ਜਿਹੜੀ ਆ ਤਿਆਰ ਕੀਤੀ ਗਈ ਆ ਅੱਜ ਗੁਰੂ ਇੱਥੇ ਬਹੁਤ ਤਰ੍ਹਾਂ ਦੀਆਂ ਸਬਜ਼ੀਆਂ ਤਿਆਰ ਕੀਤੀਆਂ ਗਈਆਂ ਜੀ ਹਜ਼ੂਰ ਸਾਹਿਬ ਵੱਲੋਂ ਕਾਰਸੇਵਾ ਵਾਲੇ ਬਾਬਾ ਜੀ ਨਰਿੰਦਰ ਸਿੰਘ ਜੀ ਤੇ ਬਾਬਾ ਬਲਵਿੰਦਰ ਸਿੰਘ ਜੀ ਵੱਲੋਂ ਬਹੁਤ ਵਧੀਆ ਸੇਵਾ ਨਿਭਾਈ ਜਾ ਰਹੀ ਆ 450 ਸਾਲਾ ਮਨਾਇਆ ਜਾ ਰਿਹਾ ਇੱਥੇ ਹਰ ਰੋਜ਼ ਬਹੁਤ ਤਰ੍ਹਾਂ ਦੀਆਂ ਸਬਜ਼ੀਆਂ ਬਣਦੀਆਂ ਨੇ ਮਟਰ ਪਨੀਰ ਹੋਇਆ ਜਿਵੇਂ 4-5 ਕੁਇੰਟਲ ਦੇ ਹਿਸਾਬ ਨਾਲ ਬਣਦਾ ਚਾਂਪਾ ਬਣਦੀਆਂ 4 ਕੁਇੰਟਲ ਰੋਜ਼ ਜਿਵੇਂ ਆਲੂ ਗੋਭੀ ਹੋਈ ਭਿੰਡੀਆਂ ਹੋਈਆਂ ਜੀ ਸਾਰਾ ਸ਼ਾਈ ਪਨੀਰ ਹੋਇਆ ਜੀ ਖੀਰ ਹੋਈ ਜਿਵੇਂ ਬਹੁਤ ਤਰ੍ਹਾਂ ਦੀਆਂ ਸਬਜ਼ੀਆਂ ਬਣ ਰਹੀਆਂ ਨੇ ਇੱਥੇ ਬਾਈ ਗੁਰੂ ਜੀ ਕਿਰਪਾ ਦੇ ਨਾਲ ਸਾਰੀ ਸੰਗਤ ਛੱਕ ਰਹੀ ਹੈ ਇਸ ਟਾਈਮ ਇਹਦੇ ਕਿਰਪਾ ਨਾਲ ਬਾਈ ਗੁਰੂ ਜੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਿਹਾ ਹੈ ਸਬਜ਼ੀਆਂ ਤਿਆਰ ਹੁੰਦੀਆਂ ਨੇ ਤਾਂ ਖਾਸ ਕਰਕੇ ਕੀ ਧਿਆਨ ਰੱਖਿਆ ਜਾਂਦਾ ਕਿਉਂਕਿ ਜਦੋਂ ਸੰਗਤ ਇੰਨੀ ਜ਼ਿਆਦਾ ਵੱਡੇ ਪੱਧਰ ਤੇ ਆਉਂਦੀ ਹੈ ਤਾਂ ਕੁਝ ਖਾਸ ਗੱਲਾਂ ਧਿਆਨ ਚ ਰੱਖ ਕੇ ਸਬਜ਼ੀ ਦੀ ਜਿਹੜੀ ਸੇਵਾ ਕਰ ਰਹੇ ਹਾਂ ਜਾਂ ਤਿਆਰ ਕਰਨ ਦੇ ਵਿੱਚ ਕੁਝ ਖਾਸ ਧਿਆਨ ਦਿੱਤਾ ਜਾਂਦਾ ਖਾਸ ਕਰਕੇ ਇੱਥੇ ਸਫਾਈ ਦਾ ਬਹੁਤ ਧਿਆਨ ਰੱਖਿਆ ਜਾਂਦਾ ਹੈ ਸਭ ਤੋਂ ਵੱਡੀ ਸਫਾਈ ਦਾ ਧਿਆਨ ਰੱਖਿਆ ਜਾਂਦਾ ਵਾ ਸਬਜ਼ੀ ਬਹੁਤ ਤਰ੍ਹਾਂ ਦੀ ਬਣਦੀਆਂ ਇਸ ਕਰਕੇ ਵੀ ਹਾਂ ਵੀ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ ਉਨਨੀ ਕ ਬਣਾਓ ਜਿੰਨੀ ਕ ਆਪਣੇ ਸੰਗਤ ਦੇ ਵਿੱਚ ਵਰਤ ਸਕੇ ਜਿਆਦਾ ਸਬਜ਼ੀ ਬਣਾਉਣਾ ਕੋਈ ਫਾਇਦਾ ਨਹੀਂ ਹੈਗਾ ਇਹ ਬਹੁਤ ਸਫਾਈ ਦੇ ਧਿਆਨ ਸਫਾਈ ਜਿਆਦਾ ਧਿਆਨ ਰੱਖਿਆ ਜਾਂਦਾ ਹੈ ਹਰ ਰੋਜ਼ ਕਿੰਨੇ ਕੁਆਂਟਲ ਜਿਹੜੀ ਸਬਜ਼ੀ ਤਿਆਰ ਹੁੰਦੀ ਹੈ ਇੱਕ ਦਿਨ ਦੀ ਅਗਰ ਗੱਲ ਕਰ ਲਈਏ ਜਿੱਦਾਂ ਅੱਜ ਕੋਈ ਸਬਜ਼ੀ ਤਿਆਰ ਹੋਈ ਤੇ ਕਿੰਨੇ ਕੁਆਂਟਲ ਤਿਆਰ ਹੁੰਦੀ ਹੈ ਹਰ ਰੋਜ਼ ਦੇ 10-12 ਕੁਆਂਟਲ ਸਬਜ਼ੀ ਤਿਆਰ ਹੋ ਜਾਂਦੀ ਹੈ ਜੀ ਹਰ ਤਰ੍ਹਾਂ ਦੀ ਜਿਵੇਂ ਚਾਂਪ ਹੋਈ ਮਟਰ ਪਨੀਰ ਹੋਇਆ ਸ਼ਾਈ ਪਨੀਰ ਹੋਇਆ ਜੀ ਮਸ਼ਰੂਮ ਹੋਏ ਤੇ ਆਲੂ ਗੋਭੀ ਹੋਈ ਪਿੰਡੀਆਂ ਹੋਈਆਂ 10-12 ਕੁਆਂਟਲ ਹੋ ਜਾਂਦੀ ਹੈ ਜੀ ਸਬਜ਼ੀ ਸਾਰੀ ਕਿੰਨੇ ਤਰ੍ਹਾਂ ਦੀ ਸਬਜ਼ੀ ਤਿਆਰ ਹੋਈ ਅੱਜ 5 ਤਰ੍ਹਾਂ ਦੀ ਸਬਜ਼ੀ ਤਿਆਰ ਹੋਈ ਹੈ ਜੀ ਇੱਕ ਟਾਈਮ ਨੇ ਚਾਂਗ ਹੋਈ ਆਈ ਸ਼ਾਈ ਪਨੀਰ ਹੋਇਆ ਮਟਰ ਪਨੀਰ ਹੋਇਆ ਭਿੰਡੀਆਂ ਹੋਈਆਂ ਆਲੂ ਭਿੰਡੀ ਹੋ ਗਈ ਜਿਵੇਂ ਆਲੂ ਗੋਭੀ ਹੋ ਗਈ ਜੀ ਤੇ ਰੈਤਾ ਹੋ ਗਿਆ ਜਿਹੜੇਵੇਂ ਇਹਵੇਂ ਚਾਰ ਪੰਜ ਤਰ੍ਹਾਂ ਦੀਆਂ ਜੀ ਤਿਆਰ ਹੋਈਆਂ ਸਾਡੀਆਂ ਜੀ ਕਿ ਮੈਂ ਆਪਣੇ ਆਪ ਨੂੰ ਵੜਪਾ ਕੇ ਮਹਿਸੂਸ ਕਰਦੇ ਹਾਂ ਕਿਉਂਕਿ ਅਦੇ ਤੋਂ ਸੰਗਤ ਦੂਦਰਾਜੇ ਤੋਂ ਗੁਰੂ ਘਰ ਵਿਖੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੇ ਹਾਂ ਅਤੇ ਤੁਸੀਂ ਲੰਗਰ ਦੇ ਵਿੱਚ ਸੇਵਾ ਨਿਭਾ ਰਹੇ ਹੋ ਬਹੁਤ ਵਧੀਆ ਕਿਰਪਾ ਜੀ ਬਾੜਨ ਦੀ ਅਸੀਂ ਸਾਨੇ ਵਾਲ ਤੋਂ ਆਏ ਰੇੜੂ ਸਾਹਿਬ ਗੁਰਦੁਆਰੇ ਤੋਂ ਬਾਬਾ ਮੇਜਰ ਸਿੰਘ ਜੀ ਵੱਲੋਂ ਬਹੁਤ ਕਿਰਪਾ ਭਾਗਾਂ ਵਾਲਿਆ ਮੇਰੀ ਟੀਮ ਬਹੁ ਭਾਗਾਂ ਵਾਲੀ ਹੈ ਜਿਹੜੀ ਸਾਨੂੰ ਸੰਗਤ ਨੇ ਸੇਵਾ ਦਿੱਤੀ ਆ ਇਸ ਤੋਂ ਉੱਤੇ ਅਸੀਂ ਕੁਝ ਨਹੀਂ ਕਹਿ ਸਕਦੇ ਗੁਰੂ ਘਰ ਦੇ ਕਹਿ ਸਕਦੇ ਆ ਕਿ ਹਲਵਾਈ ਦੀ ਸੇਵਾ ਬੜੀ ਇੱਕ ਕਹਿ ਸਕਦੇ ਵੱਡੀ ਸੇਵਾ ਚ ਹਾਂਜੀ ਬਹੁਤ ਵੱਡੀ ਸੇਵਾ ਇੱਕ ਕਿਸਮਤ ਵਾਲਿਆ ਭਾਗਾਂ ਵਾਲਿਆ ਜਿਹੜੀ ਸੇਵਾ ਨਿਭਾ ਰਹੇ ਹਾਂ ਬਾਬਾ ਜੀ ਦੇ ਨਾਲ ਰਲ ਕੇ ਵਧੀਆ ਲੱਗਦਾ ਹੈ ਬਹੁਤ ਵਧੀਆ ਜੀ ਬਹੁਤ ਵਧੀਆ ਤਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਜ਼ਰੂਰ ਨਾਲ ਤਸਵੀਰਾਂ ਵੀ ਸਾਂਝੇ ਕੀਤੀਆਂ ਜਾਂ ਜਿਹੜੀਆਂ ਚਾਂਪਾ ਤਿਆਰ ਹੋ ਰਹੀਆਂ ਨੇ ਜਾਂ ਚਾਂਪ ਦੀ ਸਬਜ਼ੀ ਦੀ ਗੱਲ ਕਰ ਲਈ ਜਾਂ ਹੋਰ ਵੀ ਸਬਜ਼ੀਆਂ ਦੀ ਗੱਲ ਕਰਨੀ ਹੈ ਤਾਂ ਇੱਥੇ ਜਿਹੜੀ ਸੇਵਾ ਖਾਸ ਤੌਰ ਦੇ ਉੱਤੇ ਨੌਜਵਾਨਾਂ ਵੱਲੋਂ ਚਲਾਈ ਜਾ ਰਹੀ ਹੈ ਤਾਂ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਬੜੇ ਵਡਭਾਗੀ ਮਹਿਸੂਸ ਆਪਾਂ ਕਰਦੇ ਹਾਂ ਆਪਣੇ ਆਪ ਨੂੰ ਕਿ ਜੋ ਇੱਥੇ ਗੁਰੂ ਘਰ ਵਿਖੇ ਜੋ ਸੇਵਾ ਕਰਨ ਦਾ ਮੌਕਾ ਮਿਲਿਆ ਤਾਂ ਇਹਨਾਂ ਕੜਾਈਆਂ ਦੇ ਵਿੱਚ ਜੋ ਕਹਿ ਸਕਦੇ ਆਂ ਕਿ ਸਬਜ਼ੀਆਂ ਜਿਹੜੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ ਤਾਂ ਤਸਵੀਰਾਂ ਤਾਂ ਨਾਲ ਉੱਪਰ ਦੀਆਂ ਵੀ ਸਾਂਝੀਆਂ ਕਰਦੇ ਆਂ ਆਪਣੇ ਸਹਿਯੋਗੀ ਨੂੰ ਕਵਾਂਗਾ ਕਿ ਜ਼ਰੂਰ ਨਾਲ ਦੀ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਪੰਜ ਤੋਂ ਛੇ ਤਰ੍ਹਾਂ ਦੀ ਜਿਹੜੀ ਸਬਜ਼ੀ ਹਰ ਰੋਜ਼ ਜੋ ਇੱਥੇ ਕਹਿ ਸਕਦੇ ਕਿ ਸੰਗਤ ਵਾਸਤੇ ਬਣਾਈ ਜਾਂਦੀ ਆ ਤਾਂ ਇਸ ਤਰੀਕੇ ਦੇ ਨਾਲ ਇਹ ਤੁਸੀਂ ਵੇਖ ਸਕਦੇ ਹੋ ਕਿ ਜੋ ਪਨੀਰ ਦੀ ਸਬਜ਼ੀ ਕਹਿ ਲਈਏ ਜਾਂ ਹੋਰ ਵੀ ਜਿਹੜੀਆਂ ਸਬਜ਼ੀਆਂ ਇੱਥੇ ਤਿਆਰ ਕੀਤੀਆਂ ਜਾਂਦੀਆਂ ਨੇ ਤਾਂ ਉਥੇ ਇੱਕ ਮੈਂ ਪਿਛਲਾ ਦ੍ਰਿਸ਼ ਵੀ ਦਿਖਾਣਾ ਚਾਹੁੰਗਾ ਕਿ ਕਿੰਨੇ ਵੱਡੇ ਪੱਦਰ ਦੇ ਉੱਤੇ ਸੰਗਤ ਸੇਵਾ ਕਰਦੀ ਦਿਖਾਈ ਦੇ ਰਹੀ ਹੈ ਗੁਰੂ ਘਰ ਦੇ ਵਿੱਚ ਤਾਂ ਬਹੁਤ ਹੀ ਜਿਆਦਾ ਸ਼ਰਧਾ ਅਤੇ ਭਾਵਨਾ ਦੇ ਨਾਲ ਸੰਗਤ ਸੇਵਾ ਕਰਦੀ ਦਿਖਾਈ ਦੇ ਰਹੀ ਹੈ ਤਾਂ ਗੁਰੂ ਘਰ ਦੇ ਵਿੱਚ ਕੀ ਕੁਝ ਤਿਆਰ ਕੀਤਾ ਜਾ ਰਿਹਾ ਤਾਂ ਤੁਹਾਡੇ ਨਾਲ ਉਹ ਵੀ ਸਾਂਝਾ ਕੀਤਾ ਕਿੰਨੇ ਤਰ੍ਹਾਂ ਦੀ ਸਬਜ਼ੀ ਸ਼ਤਪਦੀ ਨੂੰ ਲੈ ਕੇ ਜਿੱਥੇ ਸੰਗਤ ਇਹ ਮਣਾ ਦੇ ਵਿੱਚ ਕਾਫੀ ਉੱਛਾ ਗੁਰੂ ਘਰ ਵਿਖੇ ਦਰਸ਼ਨ ਦੀਦਾਰੇ ਕਰਨ ਦਾ ਤਾ ਉਥੇ ਹੀ ਗੁਰੂ ਕੇ ਲੰਗਰ ਦੇ ਵਿੱਚ ਕਿੰਨੇ ਤਰ੍ਹਾਂ ਦੀ ਸਬਜ਼ੀ ਜਿਹੜੀ ਤਿਆਰ ਹੁੰਦੀ ਆ ਤੜ ਨਾਲ ਉਹ ਵੀ ਤਸਵੀਰ ਜਿਹੜੀ ਸਾਂਝੀ ਕੀਤੀ ਆ ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ਸੂਨ ਐਗਜੈਕਟਵਨਿਟੀਵੀ ਗੋਵਿੰਦਵਲ ਸਾਈ